ਜਗਜੋਤ ਜੈਲਦਾਰ ਯੂਕੇ ਵਾਲੇ ਭਰਾ ਦਾ ਜਿਹੜਾ ਸਨਮਾਨ ਕੀਤਾ ਜਾ ਰਿਹਾ ਹੈ। ਭਰਾ ਸਾਡਾ ਇੰਗਲੈਂਡ ਦੀ ਹਿੱਲ ਸਿਟੀ ਦੇ ਵਿੱਚ ਰਹਿੰਦਾ ਹੈ ਤੇ ਇੱਕ ਦੋ ਸਾਲਾਂ ਦੇ ਵਿੱਚ ਹੀ ਗੱਲਾਂ ਲੱਗਣਗੀਆਂ ਟਿਕਾਣੇ ਵੀ ਕਮਾਈ ਦੇ ਕਮੇਟੀ ਪਿੰਡ ਦੇ ਵਿੱਚ ਫੇਰ ਵੱਡਾ ਮੇਲਾ ਹੋਣਾ ਹੈ ਤੇ ਭਰਾ ਦੇ
ਦੋ ਨੰਬਰ ਗਰਾਊਂਡ ਦੀਆਂ ਟੀਮਾਂ ਕਿਹੜੀ ਕਿਹੜੀ ਸਾਈਡ ਹੈ ਜੀ, ਦੱਸ ਦਿਓ।
ਕਰਦੇ ਆ।
ਉਹਨਾਂ ਨੂੰ ਵੱਖਰੇ ਤੌਰ ਤੇ ਸਕੋਰਰ ਤੇ ਅਫੀਸ਼ੀਅਲ ਦਿੱਤੇ ਜਾਣ ਦੋ ਨੰਬਰ ਗਰਾਊਂਡ ਦੇ ਵਿੱਚ।
ਹਾਂਜੀ, ਆ ਦੋ ਨੰਬਰ ਗਰਾਊਂਡ 'ਚ ਸਕੋਰਰ ਤੇ ਰੈਫਰੀ ਚਲੇ ਜਾਣ। ਰਵਿੰਦਰ ਵੀਰ ਸਿੰਘ ਜੀ ਸਾਡੇ ਪ੍ਰੋਫੈਸਰ ਸਾਹਿਬ ਜੋ ਪੁੱਜੇ ਆਏ, ਜਿਹਨਾਂ ਦਾ ਕਹਿੰਦੇ ਬਹੁਤ ਵੱਡਾ ਪਿਆਰ ਹੀ ਹੁੰਦਾ ਹੈ, ਸਤਿਕਾਰ ਹੁੰਦਾ ਹੈ। ਇਹਨਾਂ ਵੀਰਾਂ ਦੇ ਕਹਿੰਦੇ ਵੱਡੇ ਪਿਆਰ ਨੇ ਔਰ ਅਗਲੀਆਂ ਟੀਮਾਂ ਤਿਆਰੀ ਕਰਕੇ ਰੱਖਣਗੀਆਂ। ਹੈਲੋ ਹੈਲੋ ਭਾਈ, ਇੱਧਰ ਮੋਟਰਸਾਈਕਲ ਖੜੇ ਆ ਕਿਸੇ
ਤੌਰ ਦੇ ਉੱਤੇ ਵੀਰ ਗਰਾਊਂਡ ਵਿੱਚ ਜਾ ਰਹੇ ਹੈ।
ਵੀਹ ਨੰਬਰ ਗਰਾਊਂਡ।
ਮੈਂ ਵੀ ਜੱਗੀ ਬਾਠਾਂ ਵਾਲਿਆਂ ਟੀਮਾਂ ਲਾਈਨ ਅਪ ਕਰ ਲੈ ਕੇ ਨਾ ਵਿਸਲ ਮਾਰ ਕੇ ਟੀਮਾਂ ਲਾਈਨ ਅਪ
ਦੋਨੋਂ ਟੀਮਾਂ ਰਵਿੰਦਰ ਵੀਰ ਜੀ ਪ੍ਰੋਫੈਸਰ ਸਾਹਿਬ ਸਾਡੇ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਹੈ। ਵੱਡਾ ਯੋਗਦਾਨ ਜਿਹੜਾ ਇਸ ਮੇਲੇ ਦੇ ਲਈ ਪੁੱਜਦਾ ਕਰਦੇ ਆ ਮੇਰੇ ਮਿੱਤਰੋ, ਬਹੁਤ ਵੱਡਾ ਸਹਿਯੋਗ।
ਵੱਡਾ ਯੋਗਦਾਨ।
ਮਾਨ ਹੋਣਗੇ ਤਿੰਨੇ ਬੁਲਾਰਿਆਂ ਦੇ ਲਈ ਵੱਡੇ ਮਾਨ ਸਨਮਾਨ ਹੋਣਗੇ ਬਾਈ ਵੱਲੋਂ। ਹੁਣ ਤੂੰ ਬੋਲਦੇ ਕਿੰਨੇ ਕਿੰਨੇ ਹੈ?
ਆਓ ਬਾਕੀ ਬਾਕੀ ਕਹਿੰਦੇ ਐਨ ਕੋਨੇ ਹੁਣੀ ਵੀਰ ਕਿ ਬਣ ਮੁੱਖ ਮਹਿਮਾਨ ਕਿਤੇ ਗਏ ਨਹੀਂ, ਪਰ ਮੁੜਦਿਆਂ ਮਹਿਫਲਾਂ ਦੀ ਸਾਡਾ
ਰਾਣਾ ਨਿਰਵਾਣ ਆ ਸਾਰੇ ਵੀਰਾਂ ਦਾ ਧੰਨਵਾਦ ਹੈ। ਇਧਰ ਪ੍ਰੋਫੈਸਰ ਰਵਿੰਦਰ ਵੀਰ ਜੀ ਕਮੇਟੀ ਦੇ ਲਈ ਵੀ ਵੱਡਾ ਸਹਿਯੋਗ ਪੈਦਾ ਕਰਦੇ ਆ ਮੇਰੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਰ, ਜਿਹੜਾ ਅੱਜ ਨਾਭੇ ਦੇ ਵਿੱਚ ਪਹਿਲਾ ਟੂਰਨਾਮੈਂਟ ਕਰਾਇਆ ਜਾ ਰਿਹਾ, ਇਹਦੇ ਬਾਰੇ ਕੀ ਕਹੋਗੇ?
ਤੁਸੀਂ ਦੇਖ ਹੀ ਰਹੇ ਹੋਗੇ, ਆਲੇ ਦੁਆਲੇ ਕੈਮਰਾ ਘੁਮਾ ਕੇ ਦੇਖੋ ਕਿਵੇਂ ਜਵਾਕ ਬੱਚਿਆਂ 'ਚ ਖੇਡਣ ਵਾਲਿਆਂ 'ਚ ਤੇ ਨਾਭੇ ਦੀ ਯੂਥ 'ਚ ਤੇ ਲੋਕਾਂ ਦੇ ਵਿੱਚ ਉਤਸ਼ਾਹ ਹੈਗਾ ਤੇ ਐਂ ਸਾਨੂੰ ਹੁੰਗਾਰਾ ਮਿਲਦਾ ਰਿਹਾ ਤਾਂ ਇਸੇ ਇਸ ਤੋਂ ਵੀ ਡਬਲ ਵਾਲਾ ਮੈਚ ਕਰਾਵਾਂਗੇ।
ਆਪਣੇ ਆਪ ਤੇ ਜਿਹੜੇ ਨਾਭੇ ਦੇ ਲੋਕ ਨੌਜਵਾਨ ਨੇ, ਕਿੰਨਾ ਕੁ ਸਾਥ ਦਿੱਤਾ ਤੁਹਾਡਾ ਜੀ?
ਤੁਸੀਂ ਦੇਖੋ ਜੀ, ਕੈਮਰਾ ਘੁਮਾ ਕੇ ਤੁਹਾਨੂੰ ਸਾਰੇ ਲੱਗ ਆਪ ਹੀ ਪਤਾ ਲੱਗ ਜੂਗਾ ਵੀ ਨਾਭੇ ਦੀ ਯੂਥ ਕਿਵੇਂ ਨਾਲ ਖੜੀ ਆ ਤੇ ਪਲੇਅਰ ਦੀਆਂ ਟੀਮਾਂ ਘੱਟੋ ਘੱਟ ਚਾਲੀ ਟੀਮਾਂ ਆ ਚੁੱਕੀਆਂ ਸਾਡੇ ਕੋਲੇ, ਜਿਨ੍ਹਾਂ ਦੀ ਐਂਟਰੀ ਹੋ ਚੁੱਕੀ ਹੈ।
ਕਿੱਥੋਂ ਕਿੱਥੋਂ ਆਈਆਂ ਟੀਮਾਂ ਜੀ?
ਟੀਮਾਂ ਜੀ ਹਰਿਆਣੇ ਚੋਂ, ਯੂਪੀ ਚੋਂ ਵੀ ਪਹੁੰਚ ਚੁੱਕੀ ਹੈ ਇੱਕ ਟੀਮ, ਪਟਿਆਲਾ, ਬਾਕੀ ਨੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆਈਆਂ ਹੋਈਆਂ ਟੀਮਾਂ ਜੀ।
ਜਿਹੜੇ ਅੱਜ ਕੱਲ੍ਹ ਨਾਭੇ ਦੇ ਨੌਜਵਾਨ ਤੇ ਪੰਜਾਬ ਦੇ ਮਤਲਬ ਨਸ਼ਾ ਵੱਲ ਜਾ ਰਹੇ ਨੇ, ਉਹਨੂੰ ਕੀ ਕਹੋਗੇ?
ਦੇਖੋ ਜੀ, ਸਾਡਾ ਤਾਂ ਇਹੀ ਮਕਸਦ ਹੈ ਵੀ ਲੋਕ ਨਸ਼ਾ ਛੱਡ ਕੇ ਗੇਮਾਂ ਵੱਲ ਜੁੜਨ, ਤਾਂ ਹੀ ਅਸੀਂ ਇਹ ਨਾਮ ਰੱਖੇ ਨੇ ਤੇ ਤਾਂ ਹੀ ਇਹ ਗਰਾਊਂਡ ਵਿੱਚ ਜੋ ਨੌਜਵਾਨਾਂ ਜ਼ੋਰ ਦਿਖਾਏ ਜਾ ਰਹੇ ਨੇ।
ਹਾਂਜੀ ਜੈਲੀ ਬਾਈ ਜੀ, ਅੱਜ ਜਿਹੜਾ ਪ੍ਰੋਗਰਾਮ ਹੈ, ਟੂਰਨਾਮੈਂਟ ਕੱਪ ਰੱਖਿਆ ਗਿਆ, ਕੀ ਕਹਿਣਾ ਚਾਹੋਗੇ?
ਇਹ ਜੀ ਦੇਖੋ, ਅਸੀਂ ਨਾਭੇ ਦੇ ਵਿੱਚ ਸਾਡੇ ਜਿਹੜਾ ਇਤਿਹਾਸਕ ਸ਼ਹਿਰ ਨਾਭਾ, ਇਹ ਆਲੇ ਦੁਆਲੇ ਸਾਰੇ ਸ਼ਹਿਰਾਂ ਦੇ ਵਿੱਚ ਇੱਕ ਨਾਮ ਬਣਿਆ ਹੋਇਆ, ਬ੍ਰੈਂਡ ਹੈ ਇਹ ਸਾਡਾ ਨਾਭਾ ਸ਼ਹਿਰ। ਅਸੀਂ ਇਹ ਚਾਹੁੰਦੇ ਹਾਂ ਵੀ ਨਾਭੇ ਦਾ ਨਾਮ ਹੋਰ ਚਮਕੇ। ਸਾਡੇ ਸ਼ਹਿਰ ਦੇ ਵਿੱਚ ਜਿਹੜੇ ਨ- ਨੌਜਵਾਨ ਨੇ, ਉਹ ਨਸ਼ੇ ਵੱਲ ਰੁਝਾਨ ਜ਼ਿਆਦਾ ਕਰ ਰਹੇ ਨੇ। ਅਸੀਂ ਉਹਨਾਂ ਨੂੰ ਇਹ ਚਾਹੁੰਦੇ ਹਾਂ ਵੀ ਕਿ ਉਹ ਖੇਡਾਂ ਨੂੰ ਦੇਖ ਕੇ ਖੇਡਾਂ ਵੱਲ ਨੂੰ ਅੱਗੇ ਆਉਣ ਅਤੇ ਖੇਡਾਂ ਖੇਡਣ ਅਤੇ ਆਪਣੇ ਪੰਜਾਬ ਦਾ ਅਤੇ ਨਾਭੇ ਸ਼ਹਿਰ ਦਾ ਨਾਮ ਰੋਸ਼ਨ ਕਰਨ।
ਹਾਂਜੀ ਪ੍ਰੋਫੈਸਰ ਸਾਹਿਬ, ਤੁਹਾਡਾ ਬਹੁਤ ਯੋਗਦਾਨ ਰਿਹਾ ਇਸ ਮੈਚ 'ਚ।
ਜੀ, ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਯੋਗਦਾਨ ਦੀ ਗੱਲ ਕਰੀਏ, ਮੇਰਾ ਬਹੁਤ ਘੱਟ ਯੋਗਦਾਨ ਹੈ ਇਸ ਜੋ ਵੀ ਅੱਜ ਪਹਿਲਾ ਵਾਲੀਬਾਲ ਕੱਪ ਹੋ ਰਿਹਾ ਹੈ। ਸਾਰਾ ਜਿਹੜਾ ਯੋਗਦਾਨ ਹੈ, ਜਿਹੜਾ ਸਾਰਾ ਸ਼੍ਰੇਅ ਹੈ, ਉਹ ਮੇਰੇ ਭਰਾ ਰਵੀ ਦਾ, ਉਹਦੀ ਪੂਰੀ ਟੀਮ, ਜੈਲੀ ਭਰਾ ਦਾ ਅਤੇ ਰਵੀ ਵੀਰ ਦੇ ਛੋਟੇ ਭਰਾ ਦਾ ਸਭ ਤੋਂ ਵੱਡਾ ਹੋਰ ਯੋਗਦਾਨ ਹੈ ਕਿ ਉਹਨਾਂ ਨੇ ਸਾਰੇ ਜਿੰਨੀ ਵੀ ਯੂਥ ਹੈ ਇਹਨੂੰ ਇਕੱਠਾ ਕੀਤਾ। ਕੱਲ੍ਹ ਜਿਵੇਂ ਆਪਾਂ ਤੁਹਾਡੇ ਵੱਲੋਂ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਜੈਲੀ ਵੀਰ ਜੀ ਉਹਨਾਂ ਨੇ ਸਾਰੇ ਨਾਭੇ ਨੂੰ ਸੱਦਾ ਦਿੱਤਾ, ਉਹਦੇ ਵਿੱਚ ਇਹਨਾਂ ਨੇ ਇੱਕ ਬਹੁਤ ਅੱਛੀ ਗੱਲ ਕਹੀ ਕਿ ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਜੇ ਨੌਜਵਾਨ ਅੱਗੇ ਆਉਂਦੇ ਨੇ ਤਾਂ ਜੋ ਨਸ਼ਾ ਹੈ ਉਹ ਕਿ ਉਹਦਾ ਕੋਈ ਨਾਮੋ ਨਿਸ਼ਾਨ ਨਹੀਂ ਰਹਿੰਦਾ। ਤਾਂ ਜਿਵੇਂ ਮੈਂ ਅਕਸਰ ਕਹਿੰਦਾ ਕਿ ਜਿਹੜਾ ਨਾਭਾ ਹੈ ਇੱਕ ਛੋਟੀ ਕਾਂਸ਼ੀ ਹੈ, ਇਹ ਧਾਰਮਿਕ ਬਿਰਤੀ ਵਾਲਾ ਸ਼ਹਿਰ ਹੈ। ਤਾਂ ਅੱਜ ਆ ਕੇ ਵੇਖਣ ਉਹ ਸੰਸਥਾਵਾਂ ਜੋ ਧਾਰਮਿਕ ਨੇ ਜਾਂ ਜੋ ਸਮਾਜ ਸੇਵੀ ਨੇ ਕਿ ਇਹ ਯੂਥ ਦਾ ਵੀ ਸ਼ਹਿਰ ਹੈ। ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਉਹੋ ਜਿਹੀਆਂ ਸੰਸਥਾਵਾਂ ਨੂੰ ਅਪੀਲ ਕਰਦਾ ਕਿ ਅਜਿਹੇ ਜੋ ਨੌਜਵਾਨ ਨੇ ਉਹਨਾਂ ਦਾ ਵੱਧ ਤੋਂ ਵੱਧ ਸਾਥ ਦੇਣ। ਤੇ ਅਨਾਉਂਸਮੈਂਟਸ ਹੋ ਰਹੀਆਂ ਸੀ ਕਿ ਹਾਂਜੀ ਜੋ ਅਗਲੇ ਸਾਲ ਮੈਚ ਹੋਊਗਾ ਵੀ ਉਹਦੇ ਵਿੱਚ ਮੈਂ ਆਪਣੇ ਵੱਲੋਂ ਕੁਝ ਕਰਾਂ, ਤਾਂ ਉਹ ਇੱਕ ਅਨਾਉਂਸਮੈਂਟ ਹੈ। ਜਦ ਵੀ ਰਵੀ ਵੀਰ ਹਨੀ ਕੋਈ ਕੱਪ ਕਰਨਗੇ ਤਾਂ ਉਹਦੇ ਵਿੱਚ ਜੋ ਪਹਿਲੀ ਇਨਾਮ ਰਾਸ਼ੀ ਹੋਊਗੀ ਉਹ ਮੋਟਰਸਾਈਕਲ ਦੀ ਹੋਊਗੀ ਆਪਣੇ ਵੱਲੋਂ,
ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਕਰਦੇ ਆ ਟੂਲਰ ਗੁਰਪਾਲ ਸਨੌਰ, ਲਵਲੀ ਸਨੌਰ, ਲਾਲਾ ਨਾਭਾ, ਨਿਤਿਨ ਟਵਾਣਾ ਤੇ ਇੰਦਰ ਟਵਾਣਾ, ਇਹ ਭਰਾ ਪੁੱਜੇ ਆ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਜੋ ਦੂਸਰੀ ਹੋਊ ਜੋ ਦੂਸ ਮੋਟਰਸਾਈਕਲ ਦੀ ਹੋਊਗੀ, ਪਹਿਲੀ ਪਹਿਲਾ ਇਨਾਮ ਮੋਟਰਸਾਈਕਲ ਹੋਊ, ਦੂਸਰਾ ਜਿਵੇਂ ਵੀ ਕਮੇਟੀ ਦੇ ਮੈਂਬਰ ਕਹਿਣਗੇ ਉਹ, ਯਾਨੀ ਕਿ ਪਹਿਲਾ ਤੇ ਦੂਜਾ ਜੋ ਵੀ ਇਨਾਮ ਹੋਊਗਾ ਉਹ ਮੇਰੇ ਵੱਲੋਂ, ਮੇਰੀ ਸੰਸਥਾ ਡਿਵਾਈਨ ਐਂਜਲ ਵੱਲੋਂ ਅੱਜ ਤੋਂ ਹੀ ਸਪਾਂਸਰ ਹੈ।
ਤੇ ਨਾਲ ਹੀ ਪੋਲੋ ਸੋਖੜ, ਰਾਣਾ ਨਿਰਮਾਣ, ਕਰਨ ਮਾਧੋਪੁਰ, ਕਰਨ ਮਾਧੋਪੁਰ, ਦੀਪਾ ਬਡਾਲਾ, ਤੇਜੀ ਚੱਕ, ਅਰਮਾਨ ਫੁਲੀ ਰਾਜਗੜ੍ਹ ਤੇ ਨਿੱਕੂ ਸੇ, ਇਹ ਭਰਾ ਵੀ ਵਿਸ਼ੇਸ਼ ਤੌਰ ਤੇ ਪੁੱਜੇ ਆ, ਧੰਨਵਾਦ।
ਤੇ ਮੈਂ ਨਾਲ ਲੱਗਦੇ ਜਿੰਨੇ ਵੀ ਪਿੰਡ ਨੇ ਨਾਭੇ ਦੇ, ਉਹਨਾਂ ਦੇ ਯੂਥ ਨੂੰ ਕਹੂੰਗਾ ਕਿ ਰਵੀ ਭਰਾ ਨਾਲ ਮਿਲਣ, ਇਹ ਜਿਹੇ ਪ੍ਰੋਗਰਾਮ ਹਰ ਪਿੰਡ 'ਚ ਕਰਾਉਣ। ਜਿੰਨਾ ਵੀ ਮੇਰਾ ਸਹਿਯੋਗ ਦੀ ਲੋੜ ਹੈ ਮੈਂ ਤਹਿ ਦਿਲੋਂ ਕਰਨ ਨੂੰ ਤਿਆਰ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਭਰਾ ਤੇ ਬੱਗਾ ਸਰਪੰਚ ਵੀ ਆਇਆ ਫਿਰਦਾ ਵੀਰ।
ਸਾਈਡ ਤੇ ਥੋੜਾ ਸਾਈਡ ਤੇ ਸਾਈਡ ਤੇ ਰਹੋ।
ਖਿਡਾਰੀਆਂ ਦੇ ਨਾਲ ਜਿਹੜੀ ਜਾਣ ਪਹਿਚਾਣ ਕੀਤੀ ਜਾ ਰਹੀ ਹੈ।
ਬਹੁਤ ਬਹੁਤ ਧੰਨਵਾਦ। ਇਧਰ ਪ੍ਰਿੰਸੀਪਲ ਸਾਹਿਬ ਵੀ ਗਰਾਊਂਡ ਵਿੱਚ ਆ ਗਏ ਹੈ, ਬੜਾ ਧੰਨਵਾਦ।
ਸਰਦਾਰ ਸਰਦਾਰ ਧੰਨਾ ਸਿੰਘ ਜੀ, ਪ੍ਰਿੰਸੀਪਲ ਸਾਹਿਬ ਅਮਰਗੜ੍ਹ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ। ਧੰਨਵਾਦ ਕਰਦੇ ਆ ਸੂਬੇਦਾਰ ਕ੍ਰਿਸ਼ਨ ਅਗੌਲ ਜੀ, ਨਾਲ ਪੋਲੋ ਸੋਖਲ, ਰਵੀ ਸੋਖਲ, ਵਰਿੰਦਰ ਅਗੌਲ, ਜੱਗਾ ਸੋਖਲ, ਰਾਣਾ ਨਿਰਮਾਣ ਤੇ ਬਿੱਲਾ ਭੋਜੋ ਮਾਰੀ ਵਾਲਾ ਭਰਾ ਸਾਡਾ ਕਹਿੰਦਾ, ਸਾਡਾ ਵੀਰ ਵਿਲੋਸੀ ਵਾਲਾ ਤੇ ਬੱਗਾ ਸਰਪੰਚ ਕਹਿੰਦਾ।
ਭਲਵਾਨ ਬਾਉਂਸਰ ਦਾ ਜਿਹੜੇ ਐਨ ਸਕਾਊਟ ਕਰਕੇ ਗਰਾਊਂਡ ਵਿੱਚ ਲੈ ਕੇ ਆਏ ਹੈ, ਧੰਨਵਾਦ ਕੱਲੇ ਕੱਲੇ ਵੀਰ ਦਾ। ਸੈਫੀ ਧੰਨਵਾਦ ਕਰਦੇ।
ਹਾਂ, ਕੱਲੇ ਕੱਲੇ ਵੀਰ ਦਾ ਧੰਨਵਾਦ ਆ ਮੇਰੇ ਮਿੱਤਰੋ।
ਆਪੇ ਪਹੁੰਚੋ ਟੂਰਨਾਮੈਂਟ ਪਹਿਲੀ ਵਾਰੀ, ਕੀ ਕਹੋਗੇ?
ਦੇਖੋ, ਜੋ ਨੌਜਵਾਨਾਂ ਵੱਲੋਂ ਉਪਰਾਲਾ ਕਰਾਇਆ ਗਿਆ, ਬਹੁਤ ਚੰਗਾ ਉਪਰਾਲਾ ਕਰਾਇਆ ਗਿਆ। ਜੇਕਰ ਦੇਖੋ ਇਹਦਾ ਸਾਰੀ ਐਕਟੀਵਿਟੀ ਜੇਕਰ ਇਸ ਤਰ੍ਹਾਂ ਦੀਆਂ ਹੁੰਦੀਆਂ ਰਹਿਣਗੀਆਂ, ਜ਼ਿਆਦਾ ਪ੍ਰੋ- ਟੂਰਨਾਮੈਂਟ ਹੁੰਦੇ ਰਹਿਣਗੇ, ਜਿਵੇਂ ਕਿ ਸਾਡੇ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਫਸਦੇ ਜਾ ਰਹੇ ਨੇਗੇ। ਇਹਦਾ ਕਾਰਨ ਇਹੀ ਹੈ ਕਿਉਂਕਿ ਨੌਜਵਾਨ ਗਰਾਊਂਡਾਂ ਨਾਲੋਂ ਹੁਣ ਟੁੱਟ ਗਏ। ਪਿਛਲੇ ਸਮੇਂ ਦੇ ਵਿੱਚ ਨੌਜਵਾਨ ਗਰਾਊਂਡਾਂ ਦੇ ਵਿੱਚ ਕਿਵੇਂ ਮੇਲੇ ਲੱਗੇ ਹੁੰਦੇ। ਪਹਿਲਾਂ ਜਦੋਂ ਆਪਣੇ ਵਾਰੀ ਜਦੋਂ ਮੈਂ ਦੇਖਦਾ ਹੁੰਦਾ, ਜਦੋਂ ਮੈਂ ਛੋਟਾ ਜਿਹਾ ਸੀਗਾ ਨਾ, ਆਪਾਂ ਨੂੰ ਵਾਰੀ ਨਾ ਮਿਲਦੀ ਹੁੰਦੀ ਸੀ। ਹੁਣ ਗਰਾਊਂਡ ਖਾਲੀ ਹੋ ਗਏ। ਇੱਕ ਤਾਂ ਨਸ਼ੇ ਦਾ ਕਾਰਨ, ਦੂਜਾ ਪ੍ਰਵਾਸ ਦਾ ਕਾਰਨ ਬਹੁਤ ਵੱਡਾ ਹੈ। ਤੁਹਾਨੂੰ ਪਤਾ ਹੀ ਆ ਕਿ ਜਿਹੜੀ ਮੈਂ ਪ੍ਰਵਾਸ ਦੀ ਲੜਾਈ ਆ ਨੌਜਵਾਨਾਂ ਨੂੰ, ਹੁਣ ਮੈਂ ਕਿੰਨੇ ਜਿੱਥੇ ਵੀ ਮੈਂ ਕਿਤੇ ਜਾਂ ਮੈਂ ਫੋਰਨ ਜਾਂਦਾ ਜਾਂ ਮੈਂ ਇੱਥੇ ਵੀ, ਮੇਰੀ ਇੱਕੋ ਹੀ ਜਿਹੜੀ ਜੰਗ ਆ ਕਿ ਮੈਂ ਨੌਜਵਾਨਾਂ ਨੂੰ ਇੱਥੇ ਆਪਣੇ ਪੰਜਾਬ ਦੇ ਵਿੱਚ ਰੱਖਾਂ, ਇੱਥੇ ਸਾਡੇ ਪੰਜਾਬ ਦੇ ਵਿੱਚ ਨੌਜਵਾਨ ਰਹਿਣ, ਕਿਉਂਕਿ ਸਾਰੇ ਨੌਜਵਾਨ ਵੱਡੀ ਮਾਤਰਾ ਦੇ ਵਿੱਚ ਬਾਹਰ ਚਲੇ ਗਏ। ਤੁਸੀਂ ਇਹ ਦੇਖੋ, ਜਿੰਮਾਂ ਖਾਲੀ ਹੋ ਗਈਆਂ ਸਾਡੀਆਂ, ਸਾਡੇ ਗਰਾਊਂਡ ਖਾਲੀ ਹੋ ਗਏ, ਰਹਿੰਦੇ ਸਾਡੇ ਨੌਜਵਾਨ ਨਸ਼ਿਆਂ ਦੇ ਵਿੱਚ ਵੜ ਗਏ। ਦੇਖੋ, ਆਪਣੀ ਕੋਸ਼ਿਸ਼ ਜਾਰੀ ਰਹਿਣੀ ਚਾਹੀਦੀ ਹੈ ਕਿ ਆਪਾਂ ਜਿਹੜੀ ਆਪਣੀ ਆਉਣ ਵਾਲੀ ਪੀੜ੍ਹੀ ਉਹਨੂੰ ਆਪਾਂ ਸੰਭਾਲੀਏ, ਉਹਨੂੰ ਗਰਾਊਂਡਾਂ ਦੇ ਵਿੱਚ ਵਾੜੀਏ, ਉਹਨੂੰ ਨਸ਼ਿਆਂ ਤੋਂ ਦੂਰ ਕਰੀਏ ਅਤੇ ਉਹਨੂੰ ਜਿਹੜਾ ਕਿ ਸਾਡਾ ਜਿਹੜੇ ਸਾਡੇ ਕਾਲਜ ਬੰਦ ਹੋ ਗਏ, ਜਿਵੇਂ ਬਾਈ ਜੀ ਦੇਖੋ ਤੁਸੀਂ ਇੱਥੇ ਦੇਖੋ ਨਾਭੇ ਦੇ ਸਰਕਾਰੀ ਕਾਲਜ ਦਾ ਹਾਲ ਦੇਖ ਲਿਓ, ਪ੍ਰਾਈਵੇਟ ਕਾਲਜਾਂ ਦਾ ਹਾਲ ਦੇਖ ਲਿਓ, ਸਾਡੇ ਕਾਲਜਾਂ ਨੂੰ ਜਿੰਦੇ ਲੱਗ ਗਏ, ਯੂਨੀਵਰਸਿਟੀਆਂ ਸਾਡੀਆਂ ਘਾਟੇ ਚਲੀ ਜਾਂਦੀਆਂ ਨੇਗੀਆਂ। ਇਹ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਨੌਜਵਾਨੀ ਦੀਆਂ ਵੱਡੀਆਂ ਸਮੱਸਿਆ ਨੇ, ਸਾਨੂੰ ਲੋੜ ਆ ਸਾਡੀ ਜਵਾਨੀ ਨੂੰ ਸਾਂਭਣ ਦੀ, ਚਾਹੇ ਉਹ ਗਰਾਊਂਡਾਂ ਜ਼ਰੀਏ ਸਾਂਭੀਏ, ਚਾਹੇ ਉਹ ਪੜ੍ਹਾਈ ਜ਼ਰੀਏ ਸਾਂਭੀਏ। ਇਹ ਸਾਡੀ ਸਭ ਤੋਂ ਵੱਡੀ ਚੀਜ਼ ਆ, ਕਿਉਂਕਿ ਆਉਣ ਵਾਲਾ ਭਵਿੱਖ ਨੌਜਵਾਨੀ ਹੁੰਦੀ ਆ। ਮੇਰੀ ਤਾਂ ਤੁਹਾਨੂੰ ਪਤਾ ਕਿ ਨੌਜਵਾਨਾਂ ਲਈ, ਸਾਡੇ ਪੰਜਾਬ ਦੇ ਹੱਕਾਂ ਲਈ ਲੜਾਈ ਜਾਰੀ ਆ, ਉਹ ਜਾਰੀ ਰਹਿਣੀ ਆ। ਇੱਥੇ ਨੌਜਵਾਨਾਂ ਨੇ ਬੁਲਾਇਆ, ਨਾਭੇ ਦੇ ਲੋਕਾਂ ਨੇ ਬੁਲਾਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਗੱਲ ਕਹਿਣੇ ਆ ਕਿ ਨੌਜਵਾਨਾਂ ਨੂੰ ਅਸੀਂ ਜਿੰਨਾ ਗਰਾਊਂਡਾਂ ਨਾਲ ਜੋੜ ਲਾਂਗੇ, ਜਿਹੜਾ ਨੌਜਵਾਨ ਗਰਾਊਂਡ ਨਾਲ ਜੁੜ ਗਿਆ ਜਾਂ ਜਿੰਮ ਨਾਲ ਜੁੜ ਗਿਆ, ਉਹ ਨਸ਼ੇ ਵਾਲੇ ਪਾਸੇ ਜਾਂਦਾ ਹੀ ਨਹੀਂ।
ਜਿਹਨੇ ਪੰਜਾਬ ਦੇ ਨੌਜਵਾਨ ਜਿਹੜਾ ਅੱਜ ਨਸ਼ਿਆਂ ਵੱਲ ਜਾ ਰਹੇ ਨੇ, ਤੁਸੀਂ ਉਹਨਾਂ ਬਾਰੇ ਕੀ ਕਹੋਗੇ?
ਦੇਖੋ ਬਾਈ, ਨਸ਼ਾ ਤਾਂ ਤੁਹਾਨੂੰ ਪਤਾ ਇੱਕ ਸਮੱਸਿਆ ਆਪਣੇ ਪੰਜਾਬ ਦੀ ਬਹੁਤ ਵੱਡੀ ਆ, ਹਨਾ।
ਸਰਕਾਰ ਕਹਿੰਦੀ ਹੈ ਬੰਦ ਹੋ ਗਏ, ਲੱਗਦਾ?
ਨਾਭੇ ਦੇ ਵਿੱਚ ਬਾਈ ਜੀ ਬਹੁਤ ਨਸ਼ਾ, ਨਾਭੇ ਦੇ ਵਿੱਚ ਬਹੁਤ ਜ਼ਿਆਦਾ ਨਸ਼ੇ ਦੇ ਵਿੱਚ ਜਿਹੜਾ ਇਹ ਇੱਥੇ ਉਪਰਾਲਾ ਕਰ ਰਹੇ ਨੇਗੇ, ਇਹ ਬਹੁਤ ਚੰਗਾ ਉਪਰਾਲਾ ਕਰ ਰਹੇ ਨੇਗੇ। ਇਹ ਜਿਹੜੇ ਨੌਜਵਾਨ ਨੇ, ਇਹਨਾਂ ਨੂੰ ਜਿਵੇਂ ਪ੍ਰਸ਼ਾਸਨ ਖੜਾ, ਇਹਨਾਂ ਦਾ ਵੀ ਸਾਥ ਦੇਣਾ ਚਾਹੀਦਾ, ਹਨਾ। ਇੱਥੇ ਬਹੁਤ ਵੱਡੀ ਹੱਬ ਬਣੀ ਹੋਈ ਆ। ਪਿਛਲੀਆਂ ਸਰਕਾਰਾਂ ਦੀ ਆਪਾਂ ਗੱਲ ਕਰੀਏ ਜਾਂ ਹੋਰਾਂ ਦੀ ਗੱਲ ਕਰੀਏ, ਇੱਥੇ ਇਹ ਜਿਹੜੀ ਜੜ ਇੱਥੋਂ ਪੱਟਣ ਵਾਲੀ ਆ। ਨਸ਼ਾ ਦੇਖੋ ਬੰਦ ਤਾਂ ਨਹੀਂ ਹੋਇਆ, ਨਸ਼ਾ ਬੰਦ ਕਰਾਉਣ ਨੂੰ ਕੋਈ ਵੱਡੀ ਗੱਲ ਤਾਂ ਨਹੀਂ ਹੈਗੀ। ਮੈਂ ਕੋਈ ਪੋਲੀਟੀਕਲ ਬਿਆਨ ਨਹੀਂ ਦਊਂਗਾ। ਦੇਖੋ, ਮੈਂ ਆਪਣੇ ਪਿੰਡ ਦੇ ਵਿੱਚ ਬਹਿਣਾ ਬਾਈ, ਮੈਨੂੰ ਲੱਗਦਾ ਕਰੋੜਾਂ ਰੁਪਇਆ ਲੋਕਾਂ ਦਾ ਕਢਾਤਾ ਹੋਊ, ਕਿੰਨੀਆਂ ਕੁੜੀਆਂ ਤੋਰਤੀਆਂ ਹੋਣਗੀਆਂ। ਇਹ ਮੈਂ ਸਾਡੇ ਜਿਹੜੇ ਰਾਜਨੀਤਿਕ ਬੰਦਿਆਂ ਨੂੰ, ਪਾਵਰ ਵਾਲਿਆਂ ਨੂੰ ਮੈਂ ਬੇਨਤੀ ਕਰਦਾ, ਜਦੋਂ ਆਪਾਂ ਇਸ ਪ੍ਰਕਾਰ ਨਾਲ ਪ੍ਰਸ਼ਾਸਨ ਦਾ ਸਹਿਯੋਗ ਕਰਾਂਗੇ ਜਾਂ ਦੇਵਾਂਗੇ, ਜਿਨ੍ਹਾਂ ਕੋਲੇ ਪਾਵਰ ਆ ਜਾਂ ਇੱਥੋਂ ਦੇ ਐਮ ਐਲ ਏ ਸਾਹਿਬ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ, ਜਦੋਂ ਆਪਾਂ ਉਸ ਤਰ੍ਹਾਂ ਫਿਰਾਂਗੇ ਤਾਂ ਨਸ਼ਾ ਬੰਦ ਕਰਨਾ ਕੋਈ ਬਾਹਲੀ ਵੱਡੀ ਲੰਮੀ ਚੌੜੀ ਗੱਲ ਨਹੀਂ ਹੈਗੀ।
ਸਰਕਾਰ ਤਾਂ ਜਗ੍ਹਾ ਜਗ੍ਹਾ ਤੇ ਛਾਪੇ ਮਾਰ ਰਹੀ ਹੈ, ਜਿਹੜਾ ਨਸ਼ਾ ਵੇਚ ਰਿਹਾ ਪ੍ਰਾਪਰਟੀ ਸੀਲ ਕਰ ਰਹੀ ਹੈ। ਤੁਸੀਂ ਕਹਿ ਰਹੇ ਹੋ ਨਸ਼ਾ, ਅਹ ਹੁਣ ਕਈ ਜਗ੍ਹਾ ਸੀਲ ਹੋ ਰਹੀਆਂ ਨੇ ਪ੍ਰਾਪਰਟੀ।
ਦੇਖੋ, ਇਹੋ ਜਿਹਾ ਤਾਂ ਕੰਮ ਹੋ ਰਿਹਾ, ਪਰ ਜਿਹੜਾ ਕਿ ਹੁਣ ਕੀ ਕਹੀਏ, ਹੁਣ ਨਸ਼ਾ, ਮੈਂ ਤਾਂ ਇੱਕ ਗੱਲ ਤੁਸੀਂ ਮੈਂ ਦੋ ਤਿੰਨ ਮੇਰੇ ਕੋਲ ਤੁਹਾਡੇ ਕੋਲ ਉਦਾਹਰਨਾਂ ਤੁਹਾਨੂੰ ਮੈਂ ਦੇ ਕੇ ਦੱਸ ਦਿੰਦਾ। ਪੰਜਾਬ ਪੁਲਿਸ ਦੇ ਪ੍ਰਸ਼ਾਸਨ ਦੇ ਉਹਨਾਂ ਪੁਲਿਸ ਦੇ ਸਾਰੇ ਨਹੀਂ ਹੈਗਾ ਜਿੰਨਾ ਇਹਦੇ ਵਿੱਚ ਪੋਲੀਟੀਕਲ ਸਿਸਟਮ ਇਨਵੋਲਵ ਹੁੰਦਾ ਨਾ। ਇਹਦੇ ਵਿੱਚ ਕਾਰਨ ਕੀ ਹੁੰਦਾ, ਜਦੋਂ ਆਪਾਂ ਪ੍ਰਸ਼ਾਸਨ ਨੂੰ ਖੁੱਲ੍ਹ ਦਿੰਦੇ ਹਾਂ ਵੀ ਚਲੋ ਤੁਸੀਂ ਆਪਣੀ ਡਿਊਟੀ ਆਪ ਕਰੋ, ਉਦੋਂ ਤੁਸੀਂ ਦੇਖਿਓ ਕਰੋਨਾ ਦਾ ਟਾਈਮ ਦੇਖਿਓ, ਲੋਕਾਂ ਨੂੰ ਘਰੋਂ ਬਾਹਰ ਨਹੀਂ ਸੀ ਨਿਕਲਣਾ ਹੈਗਾ। ਪੰਜਾਬ ਪੁਲਿਸ ਬਹੁਤ ਕਾਬਲ ਆ, ਮੈਂ ਇਸ ਚੀਜ਼ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਦਾ, ਪਰ ਜਿਹੜਾ ਪੋਲੀਟੀਕਲ ਸਿਸਟਮ ਆ ਨਾ, ਉਹ ਤੁਹਾਨੂੰ ਪਤਾ ਦਬਾਅ ਦੇ ਹੇਠ ਕਿਵੇਂ ਨਾ ਕਿਵੇਂ ਉਹ ਮਾੜਾ ਹੈ। ਜਦੋਂ
ਤੁਹਾਡੇ ਤੁਹਾਡੇ ਹਿਸਾਬ ਨਾਲ ਪ- ਪ੍ਰਸ਼ਾਸਨ ਨੂੰ ਖੁੱਲ੍ਹ ਦਿੱਤੀ ਨਹੀਂ ਜਾਂਦੀ, ਪੋਲੀਟੀਕਲ ਪ੍ਰੈਸ਼ਰ ਹੈ।
ਨਾ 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 ਬਾਈ ਜੀ, ਦੇਖੋ ਕਾਬਲੀਅਤ ਦੇ ਆਧਾਰ ਤੇ ਤੁਹਾਨੂੰ ਐਸ ਐਚ ਓ ਲੱਗਦੇ ਨੇਗੇ। ਹੁਣ ਮੈਂ ਤਾਂ ਜਿਹੜੀ ਗੱਲ ਮੈਂ ਗੱਲਾਂ ਬੋਲਦਾ ਪਤਾ ਹੀ ਹੈ, ਇਹ ਗੱਲ ਆ ਵੀ ਜਿਹੜਾ ਬੰਦਾ ਕੋਈ ਚੰਗਾ ਪੁਲਿਸਦਾਰ ਇਮਾਨਦਾਰ ਵੀ ਕੰਮ ਕਰਨਾ ਚਾਹੁੰਦਾ, ਉਹਨੂੰ ਪੋਲੀਟੀਕਲ ਸਿਸਟਮ ਕਰਨ ਨਹੀਂ ਦਿੰਦਾ ਕੰਮ। ਇਹੀ ਨਾਭੇ ਦੇ ਨੌਜਵਾਨਾਂ ਨੂੰ ਮੈਂ ਇਹੀ ਗੱਲ ਕਹਿਣਾ ਚਾਹੁੰਦਾ, ਮੇਰੇ ਭਰਾਵੋ, ਮੇਰੇ ਵੀਰੋ, ਦੇਖੋ ਜਿਹੜੀ ਕਿ ਸਮੱਸਿਆ ਇੱਥੇ ਨਸ਼ੇ ਦੀ ਬਹੁਤ ਵੱਡੀ ਸਮੱਸਿਆ, ਜਿਹੜੇ ਇਹ ਸਾਰੇ ਨੌਜਵਾਨ ਨੇਗੇ, ਇਹ ਸਾਰੇ ਜਾਗਦੇ ਜ਼ਮੀਰ ਵਾਲੇ ਨੇ, ਇਹ ਪ੍ਰਸ਼ਾਸਨ ਦਾ ਸਾਥ ਦੇਣ, ਆਪਣੇ ਤਰੀਕੇ ਤੇ ਆਪ ਹੱਲਾ ਬੋਲਣ, ਇਹ ਨਸ਼ੇ ਦੀ ਜਿਹੜੀ ਜੜ ਇੱਥੋਂ ਉਹਨਾਂ ਦੇ ਉੱਪਰ ਵੀ ਜਿਹੜਾ ਸਕੰਜਾ ਇਹ ਨੌਜਵਾਨ ਕਸਣ, ਪ੍ਰਸ਼ਾਸਨ ਨਾਲ ਮਿਲ ਕੇ ਸਹਿਯੋਗ ਦੇਣ, ਸਾਥ ਦੇਣ, ਤਾਂ ਇਹ ਜੜ ਪੱਟੀ ਜਾ
ਅੱਜ ਨਾਭੇ ਦੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਪਰ ਪ੍ਰਸ਼ਾਸਨ ਵੱਲੋਂ ਉਹਤੇ ਚੈਕਿੰਗ ਹੁੰਦੀ ਆ ਹਰ ਟਾਈਮ।
ਸਕਦੀ ਹੈ। ਪਰ ਚੈਕਿੰਗ ਤਾਂ ਹੁੰਦੀ ਹੈ, ਪਰ ਉਹ ਢੀਠ ਹੀ ਇੰਨੇ ਨੇਗੇ, ਢੀਠ ਵੀ ਬਹੁਤ ਨੇਗੇ, ਕਈ ਵਾਰੀ ਪ੍ਰਸ਼ਾਸਨ ਤੋਂ ਵੀ ਬਾਹਰ ਦੀ ਗੱਲ ਆ ਉਹ।
ਹਾਂ,
ਉਹ ਜਦੋਂ ਆਮ ਲੋਕ, ਸਾਰੇ ਲੋਕ ਸਹਿਯੋਗ ਦੇਣਗੇ। ਇੱਕ ਤਾਂ ਸਾਡੇ ਸਮਾਜ ਦੀ ਸਮੱਸਿਆ ਇਹ ਆ, ਆਪਾਂ ਇਕੱਲਾ ਪ੍ਰਸ਼ਾਸਨ ਤੇ ਛੱਡ ਦਿੰਦੇ ਹਾਂ ਗੱਲ ਜਾਂ ਇਕੱਲਾ ਸਰਕਾਰ ਤੇ ਗੱਲ ਛੱਡ ਦਿੰਦੇ ਹਾਂ, ਪਰ ਮੈਂ ਨਾਲ ਹੁੰਦੇ ਇਹ ਵੀ ਗੱਲ ਕਹਿਣਾ, ਜਦੋਂ ਅਸੀਂ ਕੋਈ ਨਸ਼ਾ ਕਰਦਾ, ਸਾਡੇ ਲੋਕ ਕਹਿਣਗੇ ਮੈਂ ਕੀ ਲੈਣਾ। ਇਸ ਜਦੋਂ ਕੋਈ ਵੀ ਨਸ਼ਾ ਕਰਦੇ ਨੇ, ਜਿੱਥੇ ਕੋਈ ਨਸ਼ਾ, ਸਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਸਾਨੂੰ ਇਹ ਸਮਝਣਾ ਚਾਹੀਦਾ ਵੀ ਇਹ ਸਾਡੀ ਕ੍ਰਿਤੀ ਹੈ, ਅਸੀਂ ਸਾਥ ਦਈਏ, ਅਸੀਂ ਆਪਣੇ ਤਰੀਕੇ ਨਾਲ ਅਸੀਂ ਇਸ ਚੀਜ਼ ਦਾ ਲਹਿਰ ਦਾ ਹਿੱਸਾ ਬਣੀਏ। ਜ਼ਿਆਦਾਤਰ ਜਿਹੜੀ ਸਾਡੀ ਸਮੱਸਿਆ ਨਾ, ਇਸ ਕਰਕੇ ਸਾਡੇ ਸੁਧਾਰ ਨਹੀਂ ਹੋ ਰਹੇ, ਹਰੇਕ ਕਹਿੰਦਾ ਮੈਂ ਕੀ ਲੈਣਾ।
ਕਿਵੇਂ ਲੱਗਿਆ ਨਾਭੇ ਆ ਕੇ ਟੂਰਨਾਮੈਂਟ?
ਨਾਭੇ ਆ ਕੇ, ਨਾਭਾ ਦੇਖੋ ਆਪਣਾ ਸਾਰਾ ਪੰਜਾਬ ਆ, ਆਪਣਾ ਇਲਾਕਾ ਹੈ, ਇੱਥੇ ਤਾਂ ਆ ਕੇ ਬਹੁਤ ਚੰਗਾ ਲੱਗਦਾ ਕਿਉਂਕਿ ਇਹ ਵਿਰਾਸਤੀ ਇਤਿਹਾਸਕ ਧਰਤੀ ਹੈ। ਇਹ ਇਹਦੇ ਵਰਗੀ ਇਤਿਹਾਸਕ ਧਰਤੀ ਕਿੱਥੇ ਹੈ ਨਾਭੇ ਵਰਗੀ? ਨਾਭੇ ਆ ਕੇ, ਨਾਭਾ ਪਹਿਲਾਂ ਵੀ ਆਉਣੇ ਰਹਿਣੇ, ਆਉਣੇ ਜਾਂਦੇ ਰਹਿਣੇ, ਹੁਣ ਵੀ ਆਉਣੇ ਜਾਂਦੇ ਰਹਿਣੇ ਆ। ਜਦੋਂ ਕਿ ਨੌਜਵਾਨ ਬਥੇਰੇ ਇੱਥੇ ਨਾਭੇ ਦੇ ਆਉਂਦੇ ਨੇਗੇ, ਬਥੇਰਿਆਂ ਦੇ ਪੈਸੇ ਕਢਾਏ ਨੇਗੇ, ਬਥੇਰੇ ਏਜੰਟਾਂ ਦੇ ਇੱਥੇ ਆ ਕੇ ਇੱਕ ਦੋ ਵਾਰੀ ਬਗਾਵਤ ਪਹਿਲਾਂ ਵੀ ਕਰਕੇ ਗਿਆ। ਪਰ ਜਿਹੜੇ ਲੋਕ ਗਲਤ ਨੇ ਉਹਨਾਂ ਦਾ ਆਪਾਂ ਵਿਰੋਧ ਵੀ ਕਰਦੇ ਹਾਂ, ਜਿਹੜੇ ਸਹਿਯੋਗ ਜਿਹਨਾਂ ਦਾ ਚੰਗੇ ਲੋਕ ਉਹਨਾਂ ਦਾ ਸਹਿਯੋਗ ਵੀ ਕਰਦੇ ਹਾਂ। ਹੁਣ ਆਹ ਚੰਗਾ ਕੰਮ ਕੀਤਾ, ਇਹਨਾਂ ਦਾ ਆਪਾਂ ਸਹਿਯੋਗ ਕਰਨ ਲਈ ਇੱਥੇ ਆਏ ਹਾਂ।
ਜਿਹੜੇ ਪੰਜਾਬੀ ਬੋਲਾਂ ਦੇ ਭਰਾ ਕਰਦਾ ਸਾਡਾ ਬੱਗਾ ਸਰਪੰਚ ਵੀਰ, ਧੰਨਵਾਦ ਕਰਦੇ ਆ ਫਤਿਹ ਮਾਜਰੀ ਵਾਲੇ ਦਾ। ਲਓ ਭਾਨੇ ਸਿੱਧੂ ਵੀਰ ਦਾ ਸਨਮਾਨ, ਨਾਲ ਹੀ ਹੋਰ ਅਨੇਕਾਂ ਸ਼ਖਸੀਅਤਾਂ ਦਾ ਸਨਮਾਨ।
ਵਿਸ਼ੇਸ਼ ਧਰ ਨਾਲ ਮਲਕੀਤ ਰੰਧਾਵਾ, ਕਾਵਲ ਕੇਰਗਲ, ਕਾਵਲ ਕਿੰਨੇ
ਵੀਰਾਂ ਦਾ ਧੰਨਵਾਦ ਆ। ਪਰ ਸਟੇਜ ਦੇ ਉੱਪਰ ਪ੍ਰੋਫੈਸਰ ਹਰਿੰਦਰ ਵੀਰ ਜੀ ਵਿਸ਼ੇਸ਼ ਤੌਰ ਤੇ ਵੱਡੀ ਹਾਜ਼ਰੀ ਲਈ ਬੈਠੇ ਆ। ਧੰਨਵਾਦ ਕਰਦੇ ਆ, ਵੱਡੇ ਯੋਗਦਾਨ ਹੈ ਇਸ ਮੇਲੇ ਦੇ ਉੱਪਰ ਤੇ ਅਗਲੇ ਸਾਲ ਵੀ ਕਹਿੰਦੇ ਜਿੰਨੀ ਮਰਜ਼ੀ ਸੇਵਾ ਲਾ ਦਿਓ ਵੀ ਕੋਈ ਚੱਕਰ ਹੀ ਨਹੀਂ ਭਰਾ। ਬਹੁਤ ਬਹੁਤ ਧੰਨਵਾਦ ਕਰਦੇ ਆ। ਉਧਰ ਕਾਲਾ ਬਾਈ।